ਗੁਰੂਆਂ ਦੇ ਨਾਂ ਉੱਤੇ ਸਾਡਾ ਏ ਪੰਜਾਬ ਹੈ ਵਸਦਾ।
ਸਾਡਾ ਚੜ੍ਹਦੀ ਕਲਾ ਰਗੇ, ਦੁੱਖ ਸੁੱਖ ਮੰਨ ਕੇ ਰਹਿੰਦਾ ਹੱਸਦਾ।
ਗੁਰੂਆਂ ਦੇ ਨਾਂ ਉੱਤੇ ਸਾਡਾ ਏ ਪੰਜਾਬ ਹੈ ਵਸਦਾ।
ਸਦਾ ਚੜ੍ਹਦੀ ਕਲਾ ਰਗੇ, ਦੁੱਖ ਸੁੱਖ ਮੰਨ ਕੇ ਰਹਿੰਦਾ ਹੱਸਦਾ।
ਜ਼ਿੰਦ ਵਾਰਨ ਤੇਰੇ ਤੋਂ, ਜ਼ਿੰਦ ਵਾਰਨ ਤੇਰੇ ਤੋਂ, ਤੇਰੇ ਵਾਰਸ ਸ਼ੇਰ ਵਸਿੰਦੇ।
ਨਾ ਡੋਲ ਪੰਜਾਬ ਸਿਆਂ, ਤੈਨੂੰ ਰੁੜਨ ਡੁੱਬਣ ਨਹੀਂ ਦਿੰਦੇ। ਨਾ ਡੋਲ ਪੰਜਾਬ ਸਿਆਂ, ਤੈਨੂੰ ਰੁੜਨ ਡੁੱਬਣ ਨਹੀਂ ਦਿੰਦੇ।
ਸਿਰ ਮੱਥੇ ਮੰਨ ਲਈਦਾ ਕੁਦਰਤ ਜੋ ਭਾਣਾ ਵਰਤਾਵੇ।
ਉਸ ਰੰਗ ਵਿੱਚ ਰੰਗ ਹੋਈਏ, ਡਾਢਾ ਜੋ ਵੀ ਰੰਗ ਦਿਖਾਵੇ।
ਸਿਰ ਮੱਥੇ ਮੰਨ ਲਈਦਾ ਕੁਦਰਤ ਜੋ ਭਾਣਾ ਵਰਤਾਵੇ।
ਉਸ ਰੰਗ ਵਿੱਚ ਰੰਗ ਹੋਈਏ, ਡਾਢਾ ਜੋ ਵੀ ਰੰਗ ਦਿਖਾਵੇ।
ਉਹਦੀਆਂ ਓਯੋ ਜਾਣੇ, ਉਹਦੀਆਂ ਓਯੋ ਜਾਣੇ, ਮਨ ਦੇ ਜਾਪਣ ਪਸ਼ੂ ਪਰਿੰਦੇ।
ਨਾ ਡੋਲ ਪੰਜਾਬ ਸਿਆਂ, ਤੈਨੂੰ ਰੁੜਨ ਡੁੱਬਣ ਨਹੀਂ ਦਿੰਦੇ। ਨਾ ਡੋਲ ਪੰਜਾਬ ਸਿਆਂ, ਤੈਨੂੰ ਰੁੜਨ ਡੁੱਬਣ ਨਹੀਂ ਦਿੰਦੇ।
ਸਾਨੂੰ ਜੂਝਣਾ ਦੱਸਿਆ ਹੈ ਸਾਡੇ ਸਿਦਕੀ ਗੁਰੂ ਸਾਹਿਬਾਨਾਂ।
ਤੇਰੀ ਗੋਂਦ ਬਚਾਉਣ ਲਈ ਲਾਡੀਏ ਰੱਖ ਤਲੀ ਤੇ ਜਾਨਾਂ।
ਸਾਨੂੰ ਜੂਝਣਾ ਦੱਸਿਆ ਹੈ ਸਾਡੇ ਸਿਦਕੀ ਗੁਰੂ ਸਾਹਿਬਾਨਾਂ।
ਤੇਰੀ ਗੋਂਦ ਬਚਾਉਣ ਲਈ ਲਾਡੀਏ ਰੱਖ ਤਲੀ ਤੇ ਜਾਨਾਂ।
ਜਿਵੇਂ ਮੌਤ ਹਰਾ ਗਏ ਸੀ, ਜਿਵੇਂ ਮੌਤ ਹਰਾ ਗਏ ਸੀ, ਤੇਰੇ ਪੁੱਤਰ ਸੁੱਖੇ ਜਿੰਦੇ।
ਨਾ ਡੋਲ ਪੰਜਾਬ ਸਿਆਂ, ਤੈਨੂੰ ਰੁੜਨ ਡੁੱਬਣ ਨਹੀਂ ਦਿੰਦੇ। ਨਾ ਡੋਲ ਪੰਜਾਬ ਸਿਆਂ, ਤੈਨੂੰ ਰੁੜਨ ਡੁੱਬਣ ਨਹੀਂ ਦਿੰਦੇ।
ਆਫਤਾਂ ਨੂੰ ਝੱਲਣ ਦੀ ਸਾਡੀ ਆਦਤ ਬਣੀ ਪੁਰਾਣੀ।
ਹੱਡ ਸੋਕੇ ਆਵਣ ਦੀ ਕਿਹੜਾ ਕੋਈ ਕਹਾਣੀ।
ਆਫਤਾਂ ਨੂੰ ਝੱਲਣ ਦੀ ਸਾਡੀ ਆਦਤ ਬਣੀ ਪੁਰਾਣੀ।
ਹੜ੍ਹ ਸੋਕੇ ਆਵਣ ਦੀ ਕਿਹੜਾ ਕੋਈ ਨਵੀਂ ਕਹਾਣੀ।
ਕੰਡ ਨਹੀਂਓ ਲੱਗਣ ਦਿੰਦੇ, ਕੰਡ ਨਹੀਂਓ ਲੱਗਣ ਦਿੰਦੇ, ਆਪਣੇ ਗੁਰੂ ਸਾਹਿਬ ਬਖਸ਼ਿੰਦੇ।
ਨਾ ਡੋਲ ਪੰਜਾਬ ਸਿਆਂ, ਤੈਨੂੰ ਰੁੜਨ ਡੁੱਬਣ ਨਹੀਂ ਦਿੰਦੇ। ਨਾ ਡੋਲ ਪੰਜਾਬ ਸਿਆਂ, ਤੈਨੂੰ ਰੁੜਨ ਡੁੱਬਣ ਨਹੀਂ ਦਿੰਦੇ।
ਹੜ੍ਹ ਮਾਰਿਆਂ ਦੀ ਮਦਦ ਲਈ ਦਾਨੀ ਆਏ ਕੱਤ ਵਹੀਰਾਂ।
ਪਰਮਾਨ ਕੀ ਪਰਤੱਖ ਨੂੰ ਸਬੂਤ ਪੇਸ਼ ਕਰਨ ਤਸਵੀਰਾਂ।
ਹੜ੍ਹ ਮਾਰਿਆਂ ਦੀ ਮਦਦ ਲਈ ਦਾਨੀ ਆਏ ਕੱਤ ਵਹੀਰਾਂ।
ਪਰਮਾਨ ਕੀ ਪਰਤੱਖ ਨੂੰ ਸਬੂਤ ਪੇਸ਼ ਕਰਨ ਤਸਵੀਰਾਂ।
ਬਲਿਹਾਰ ਗੋਬਿੰਦ ਗੜੀਆ, ਬਲਿਹਾਰ ਗੋਬਿੰਦ ਗੜੀਆ, ਚਿੰਤਨ ਕਰਦਾ ਚੱਟੇ ਵਿੰਦੇ।
ਨਾ ਡੋਲ ਪੰਜਾਬ ਸਿਆਂ, ਤੈਨੂੰ ਰੁੜਨ ਡੁੱਬਣ ਨਹੀਂ ਦਿੰਦੇ।
ਨਾ ਡੋਲ ਪੰਜਾਬ ਸਿਆਂ, ਤੈਨੂੰ ਰੁੜਨ ਡੁੱਬਣ ਨਹੀਂ ਦਿੰਦੇ।